ਪਿਛਲੇ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਆ jeffry epstein ਦੀ ਕਿ ਉਹ ਆਪਣੀ ਸਧਾਰਨ ਜਿਹੀ ਜ਼ਿੰਦਗੀ ਤੋਂ ਲੈ ਕੇ ਬਿਲਕੁਲ ਉੱਪਰਲੇ ਮਰਹਲਿਆਂ ਤੱਕ ਕਿਵੇਂ ਪਹੁੰਚਦਾ। ਅੱਜ ਦਾ ਵੀਡੀਓ, ਅੱਜ ਦਾ ਐਪੀਸੋਡ ਸਪੈਸ਼ਲ ਆ ਉਹਦੇ ਸਾਰੇ ਦੇ ਸਾਰੇ ਕਾਲੇ ਕਾਰਨਾਮਿਆਂ ਦੇ ਜ਼ਿਕਰ ਦੇ ਬਾਰੇ 'ਚ। ਇਹ ਕਹਾਣੀ ਬਹੁਤ ਹੀ ਜ਼ਿਆਦਾ ਲੰਬੀ ਆ, ਅੱਗੇ ਵੀ ਹਾਲੇ ਬਹੁਤ ਸਾਰੇ ਐਪੀਸੋਡ ਆਉਣਗੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਕਿਰਦਾਰ ਆਉਣਗੇ, ਅਲੱਗ-ਅਲੱਗ ਕਹਾਣੀਆਂ ਆਉਣਗੀਆਂ, ਪਰ ਅੱਜ ਦਾ ਵੀਡੀਓ ਸਪੈਸ਼ਲ ਸਿਰਫ ਇਸ ਚੀਜ਼ ਦੇ ਉੱਪਰ ਬਣਨਾ ਵਾ ਕਿ ਅਸਲ ਦੇ ਵਿੱਚ ਇਸ ਇਨਸਾਨ ਨੇ ਕੀਤਾ ਕੀ, ਇਸ ਤਰ੍ਹਾਂ ਦਾ ਕਿਹੜਾ ਕਾਂਡ ਇਹ ਇਕੱਲਾ ਬੰਦਾ, ਇਕੱਲਾ ਨਹੀਂ, ਅਸਲ ਦੇ ਵਿੱਚ ਦੁਨੀਆ ਦੇ ਬਹੁਤ ਸਾਰੇ ਅਮੀਰ, ਤਾਕਤਵਰ ਤੇ ਮਸ਼ਹੂਰ ਇਨਸਾਨ ਇਹਦੇ ਨਾਲ ਰਲ ਕੇ ਇਹ ਸਭ ਕੁਝ ਕੀਤਾ। ਫਲੋਰੀਡਾ ਦੇ ਬਿਲਕੁਲ ਦੱਖਣ ਦੇ ਵਿੱਚ ਇੱਕ 70 ਏਕੜ ਦਾ ਸਮੁੰਦਰ ਦੇ ਅੰਦਰ ਇੱਕ ਆਈਲੈਂਡ ਆ, ਜਿਹਨੂੰ ਉੱਥੋਂ ਦੇ ਲੋਕਲ ਲੋਕ ਕਹਿੰਦੇ ਆ ਪੈਟਲ ਆਈਲੈਂਡ। ਫਲੋਰੀਡਾ ਤੋਂ ਪਾਮ ਬੀਚ ਤੱਕ ਦੀ 3 ਘੰਟੇ ਦੀ ਫਲਾਈਟ ਆ ਤੇ ਜੇ ਤੁਹਾਡੇ ਕੋਲੇ ਪ੍ਰਾਈਵੇਟ ਜੈਟ ਨਹੀਂ ਹੈਗਾ ਤਾਂ ਉਸ ਤੋਂ ਬਾਅਦ ਤੁਸੀਂ ਇਸ ਬੀਚ ਦੇ ਉੱਪਰ ਨਹੀਂ ਪਹੁੰਚ ਸਕਦੇ। jeffry epstein ਆਪਣੀ ਸਪੈਸ਼ਲ ਇਸ ਤਰ੍ਹਾਂ ਦੀ ਜ਼ਿੰਦਗੀ ਨੂੰ ਜਿਉਣ ਦੇ ਲਈ ਆਮ ਲੋਕਾਂ ਤੋਂ ਬਿਲਕੁਲ ਹੀ ਪਰੇ ਇਸ ਆਈਲੈਂਡ ਨੂੰ ਖਰੀਦ ਲੈਂਦਾ ਤੇ ਉਸ ਤੋਂ ਬਾਅਦ ਇਹਦਾ ਨਾਮ ਰੱਖਦਾ ਸੈਂਟ ਜੇਮਸ ਆਈਲੈਂਡ। ਭੂਤਾਂ ਦੀਆਂ ਫਿਲਮਾਂ ਦੇ ਵਿੱਚ ਸਪੈਸ਼ਲੀ ਆਪਾਂ ਕੋਈ ਇਸ ਤਰ੍ਹਾਂ ਦਾ ਮਹਿਲ ਦੇਖਿਆ ਹੁੰਦਾ ਜਿਹੜਾ ਆਮ ਇਨਸਾਨਾਂ ਦੀਆਂ ਬਸਤੀਆਂ ਤੋਂ ਦੂਰ ਹੁੰਦਾ ਤੇ ਉੱਥੇ ਪਤਾ ਹੀ ਨਹੀਂ ਕਿੰਨੇ ਤਰ੍ਹਾਂ ਦੀਆਂ ajeebo gareeb ਤੇ ਡਰਾਉਣੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ। ਬਸ ਬਿਲਕੁਲ ਉਸੇ ਤਰ੍ਹਾਂ ਦਾ ਹੀ ਹੁੰਦਾ ਇਹ ਸੈਂਟ ਜੇਮਸ ਆਈਲੈਂਡ। ਫਰਕ ਸਿਰਫ ਇੰਨਾ ਵਾ, ਫਿਲਮਾਂ ਦੇ ਵਿੱਚ ਭੂਤਾਂ ਹੀ ਸਾਰਾ ਕੁਝ ਕਰਦੀਆਂ, ਪਰ ਇਸ ਸੈਂਟ ਜੇਮ ਆਈਲੈਂਡ ਦੇ ਵਿੱਚ ਅਗਲੇ 2 ਦਹਾਕਿਆਂ ਤੱਕ ਜਿਹੜਾ ਵੀ ਕੁਝ ਕੀਤਾ ਜਾਊਗਾ ਬਿਲਕੁਲ ਛੋਟੀ ਉਮਰ ਦੀਆਂ ਬੱਚੀਆਂ ਦੇ ਨਾਲ, ਉਹ ਭੂਤਾਂ ਵੱਲੋਂ ਨਹੀਂ, ਜਿਉਂਦੇ ਜਾਗਦੇ ਇਨਸਾਨਾਂ ਦੇ ਵੱਲੋਂ ਕੀਤਾ ਜਾਊਗਾ। jeffry epstein ਇਸ ਆਈਲੈਂਡ ਨੂੰ ਪੂਰੇ 15 ਮਿਲੀਅਨ ਡਾਲਰ ਦੇ ਵਿੱਚ ਖਰੀਦ ਲੈਂਦਾ, ਕਿਉਂਕਿ ਆਈਲੈਂਡ ਉੱਥੇ ਕੋਈ ਆਬਾਦੀ ਤਾਂ ਹੈ ਨਹੀਂ ਸੀ, ਤਾਂ ਇਸੇ ਕਰਕੇ ਆਮ ਤੌਰ ਦੇ ਉੱਪਰ ਉੱਗਣ ਵਾਲਾ ਝਾੜ ਫੂਸ ਉੱਥੇ ਉੱਗਿਆ ਹੁੰਦਾ। ਤਾਂ jeffry epstein ਇਹ ਸਾਰੀ ਚੀਜ਼ ਨੂੰ ਸਾਫ਼ ਕਰਵਾਉਣ ਤੋਂ ਬਾਅਦ 40-40 ਫੁੱਟ ਉੱਚੇ ਪਾਮ ਦੇ ਟਰੀਜ਼ ਉੱਥੇ ਲਵਾ ਦਿੰਦਾ। ਕੱਲੇ ਕੱਲੇ ਟਰੀ ਦੀ, ਕਿਉਂਕਿ ਇਹ ਪੂਰੇ ਦੇ ਪੂਰੇ ਪਲੇ ਹੋਏ ਦਰਖਤ ਨੇ, 40-40 ਫੁੱਟ ਉੱਚੇ, ਸੈਪਲਿੰਗਸ ਨਹੀਂ ਹੈਗੇ, ਤਾਂ ਇੱਕ ਇੱਕ ਦੀ ਕੀਮਤ ਹੈਗੀ ਆ $5000। ਇਹਨਾਂ ਨੂੰ ਇੱਥੋਂ ਤੱਕ ਲੈ ਕੇ ਆਉਣਾ, ਟਰਾਂਸਪੋਰਟੇਸ਼ਨ ਤੇ ਬਾਅਦ ਦੇ ਵਿੱਚ ਜਿੰਨਾ ਵੀ ਮਾਲੀਆਂ ਵਗੈਰਾ ਦਾ ਖਰਚਾ, ਉਹਨਾਂ ਦੀ ਦੇਖਭਾਲ ਕਰਨੀ, ਉਹ ਸਾਰਾ ਵੱਖਰਾ ਵਾ। ਇਸ ਤੋਂ ਬਾਅਦ ਸ਼ੁਰੂ ਹੁੰਦਾ ਇਸ ਆਈਲੈਂਡ ਦੇ ਉੱਪਰ ਕੰਸਟਰਕਸ਼ਨ ਦਾ ਕੰਮ। ਇੱਕ ਪੂਰੀ ਤਰ੍ਹਾਂ ਦੇ ਨਾਲ ਬਹੁਤ ਵੱਡੇ ਇੱਕ ਆਲੀਸ਼ਾਨ ਮਹਿਲ ਦੇ ਵਿੱਚ ਇਹਨੂੰ ਬਦਲਿਆ ਜਾਂਦਾ। ਸਾਲ 2019 ਦੇ ਵਿੱਚ ਜਦੋਂ ਇਹਦੀ ਕੀਮਤ ਪਾਈ ਜਾਂਦੀ ਆ ਤਾਂ ਰੀਅਲ ਐਸਟੇਟ ਦੇ ਜਿਹੜੇ ਐਕਸਪਰਟ ਹੁੰਦੇ ਆ ਉਹਨਾਂ ਦੇ ਅਕੋਰਡਿੰਗ ਇਸ ਪ੍ਰਾਪਰਟੀ ਦੀ ਕੀਮਤ ਹੈ 65 ਮਿਲੀਅਨ ਡਾਲਰ। ਮੇਨ ਬਿਲਡਿੰਗ ਤੋਂ ਬਿਨਾਂ ਇਸ ਆਈਲੈਂਡ ਦੇ ਉੱਪਰ 3 ਅਲੱਗ-ਅਲੱਗ ਗੈਸਟ ਕਾਟੇਜ ਬਣਾਏ ਜਾਂਦੇ ਆ, ਜਿਹੜੇ ਉੱਥੇ ਕਰਮਚਾਰੀ ਰਹਿੰਦੇ ਆ ਉਹਨਾਂ ਦੇ ਲਈ ਵੱਖਰੇ ਘਰ ਬਣਾਏ ਜਾਂਦੇ ਆ। ਪ੍ਰਾਈਵੇਟ ਵਾਟਰ ਫਿਲਟਰੇਸ਼ਨ ਦਾ ਸਿਸਟਮ ਬਣਾਇਆ ਜਾਂਦਾ, ਇੱਕ ਹੈਲੀਪੈਡ ਤੇ ਇੱਕ ਡੌਕ।
ਬਹੁਤ ਸਾਰੇ ਸਵਿਮਿੰਗ ਪੂਲ, ਬਹੁਤ ਸਾਰੇ ਟੈਨਿਸ ਦੇ ਕੋਰਟ। ਇਸ ਪੂਰੇ ਆਈਲੈਂਡ ਦੀ ਦੇਖਭਾਲ ਕਰਨ ਦੇ ਲਈ 70 ਤੋਂ ਜ਼ਿਆਦਾ ਬੰਦਿਆਂ ਨੂੰ ਇੱਥੇ ਕੰਮ ਦੇ ਉੱਪਰ ਰੱਖਿਆ ਜਾਂਦਾ। ਇੱਕ ਚੀਜ਼ ਬਹੁਤ ਹੀ ਜ਼ਿਆਦਾ ਅਜੀਬ ਹੁੰਦੀ ਆ, ਜਦੋਂ ਵੀ ਇੱਥੇ ਕੋਈ ਵੀ ਗੈਸਟ ਆਉਂਦਾ ਵਾ ਇਸ ਬਿਲਡਿੰਗ ਦੇ ਅੰਦਰ, ਇਸ ਆਈਲੈਂਡ ਦੇ ਅੰਦਰ, ਜੋ ਕਿ ਨਾਰਮਲ ਤੌਰ ਦੇ ਉੱਪਰ ਦੁਨੀਆ ਦਾ ਕੋਈ ਬਹੁਤ ਹੀ ਜ਼ਿਆਦਾ VIP ਇਨਸਾਨ ਹੁੰਦਾ, ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਹੋ ਸਕਦਾ, ਅਮਰੀਕਾ ਦੀ ਕਿਸੇ ਸਟੇਟ ਦਾ ਗਵਰਨਰ ਹੋ ਸਕਦਾ ਜਾਂ ਕੋਈ ਬਹੁਤ ਹੀ ਜ਼ਿਆਦਾ ਅਮੀਰ ਬਿਜ਼ਨਸਮੈਨ। ਇਹਨਾਂ 70 ਦੇ 70 ਕਰਮਚਾਰੀਆਂ ਨੂੰ ਇੱਕ ਸਖਤ ਹਦਾਇਤ ਦਿੱਤੀ ਗਈ ਹੁੰਦੀ ਆ, ਜਦੋਂ ਵੀ ਕੋਈ ਗੈਸਟ ਇੱਥੇ ਆਵੇ ਤੁਸੀਂ ਦਿਖਣੇ ਤੱਕ ਨਹੀਂ ਚਾਹੀਦੇ। ਇਹ ਹੈਗੀ ਆ ਜੈਫਰੀ ਐਪਸਟੀਨ ਦੀ ajeebo gareeb duniya। ਗੈਸਟਾਂ ਦੇ ਉੱਥੇ ਰਹਿਣ ਤੱਕ ਸਿਰਫ ਉਹ ਇਨਸਾਨ ਉੱਥੇ ਦਿਖ ਸਕਦੇ ਆ ਜਿਹੜੇ ਉਹਨਾਂ ਨੂੰ ਖਾਣਾ ਵਗੈਰਾ ਪਰੋਸਣਗੇ। ਉਸ ਤੋਂ ਬਿਨਾਂ ਕੋਈ ਵੀ ਸਧਾਰਨ ਇਨਸਾਨ ਇਹਨਾਂ ਅਮੀਰ ਰਈਸਜ਼ਾਦਿਆਂ ਦੀਆਂ ਅੱਖਾਂ ਦੇ ਸਾਹਮਣੇ ਨਹੀਂ ਆਉਣਾ ਚਾਹੀਦਾ। ਹੁਣ ਆਪਾਂ ਚੱਲਦੇ ਹਾਂ ਇਸ ਆਈਲੈਂਡ ਦੀ ਇੱਕ ਸਭ ਤੋਂ ਜ਼ਿਆਦਾ ajeebo gareeb ਬਿਲਡਿੰਗ ਦੇ ਵੱਲ। ਤੁਸੀਂ ਇਸ ਤਰ੍ਹਾਂ ਦੀ ਬਿਲਡਿੰਗ ਕਦੇ ਨਹੀਂ ਦੇਖੀ ਹੋਣੀ। ਬਿਲਕੁਲ ਉੱਪਰੋਂ ਡੋਮ ਦੀ ਤਰ੍ਹਾਂ ਵਾ ਸੁਨਹਿਰੀ ਰੰਗ ਦਾ ਤੇ ਥੱਲਿਓਂ ਵਾਈਟ ਤੇ ਬਲੂ ਕਲਰ ਦੇ ਵਿੱਚ ਇਹਨੂੰ ਪੇਂਟ ਕੀਤਾ ਗਿਆ ਵਾ ਤੇ ਦੋ ਬਹੁਤ ਹੀ ਵੱਡੇ ਸੁਨਹਿਰੀ ਰੰਗ ਦੇ ਈਗਲ ਇੱਥੇ ਸਾਹਮਣੇ ਬਣਾਏ ਹੋਏ ਆ। ਤੇ ਜਿਹੜੇ ਇਹ ਸਾਰੇ ਆਈਲੈਂਡ ਦੇ ਭੇਤੀ ਹੁੰਦੇ ਆ, ਉਹ ਇਹ ਦੱਸਦੇ ਆ ਕਿ ਇਹ ਬਿਲਡਿੰਗ ਹੈ ਜੈਫਰੀ ਐਪਸਟੀਨ ਦਾ ਆਪਣਾ ਮੰਦਰ। ਪਰ ਹੁਣ ਮੰਦਰ ਦੇ ਅੰਦਰ ਤੁਸੀਂ ਕੀ ਕਰਨਾ ਵਾ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਇਸੇ ਤਰ੍ਹਾਂ ਹੀ jeffry epstein ਵੀ ਆਪਣੀ ਮਰਜ਼ੀ ਦੇ ਨਾਲ ਇੱਥੇ ਬਹੁਤ ਕੁਝ ਕਰਦਾ ਰਹਿੰਦਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਸ ਆਈਲੈਂਡ ਦੇ ਉੱਪਰ ਸਿੱਧੇ ਤੌਰ ਦੇ ਉੱਪਰ ਪਹੁੰਚਣ ਦਾ ਕੋਈ ਵੀ ਰਸਤਾ ਨਹੀਂ ਹੈ, ਇਨ ਕੇਸ ਤੁਹਾਡੇ ਕੋਲੇ ਆਪਣਾ ਪ੍ਰਾਈਵੇਟ ਜੈਟ ਹੋਵੇ ਜਾਂ ਕੋਈ ਆਪਣੀ ਕਿਸ਼ਤੀ ਹੋਵੇ। ਤਾਂ ਇਸੇ ਕਰਕੇ ਪੂਰੀ ਦੁਨੀਆ ਤੋਂ ਅਲੱਗ-ਥਲੱਗ ਇਹ ਵਾਲਾ ਆਈਲੈਂਡ ਤੇ ਇਹਦੇ ਉੱਪਰ ਬਣਿਆ ਇਹ ਮੰਦਰ। ਤੇ jeffry epstein ਨੇ ਇਸ ਮੰਦਰ ਦੇ ਅੰਦਰ ਕੀ ਕੀ ਕਾਰਨਾਮੇ ਕੀਤੇ, ਬਹੁਤ ਅਲੱਗ-ਅਲੱਗ ਇਹਦੇ ਬਾਰੇ ਚ ਕਹਾਣੀਆਂ ਬਣੀਆਂ ਨੇ। ਈਵਨ ਕੁਝ ਲੋਕ ਇੱਥੋਂ ਤੱਕ ਕਹਿੰਦੇ ਆ ਕਿ ਇਹੀ ਸਾਰੀਆਂ ਛੋਟੀ ਉਮਰ ਦੀਆਂ ਬੱਚੀਆਂ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਅੱਜ ਲਾਪਤਾ ਹੋ ਗਈਆਂ, ਉਹਨਾਂ ਦੀ jeffry epstein ਇਸ ਮੰਦਰ ਦੇ ਅੰਦਰ ਮਨੁੱਖੀ ਬਲੀ ਵੀ ਦਿੰਦਾ ਸੀ। ਜੈਫਸਟੀਨ ਨੇ ਆਮ ਇਨਸਾਨਾਂ ਦੀ ਦੁਨੀਆ ਤੋਂ ਪਰੇ ਆਪਣੀ ਇੱਕ ਦੁਨੀਆ ਵਸਾ ਲਈ, ਪਰ ਹਾਲੇ ਵੀ ਉਹਨੂੰ ਇੱਕ ਪ੍ਰੋਬਲਮ ਸੀ। ਪ੍ਰੋਬਲਮ ਇਹ ਸੀ, ਉਹਦੇ ਆਪਣੇ ਇਸ ਆਈਲੈਂਡ ਦੇ ਨਾਲ ਦਾ ਇੱਕ ਬਿਲਕੁਲ ਛੋਟਾ ਜਿਹਾ ਆਈਲੈਂਡ, ਭਾਵੇਂ ਕਿ ਉੱਥੇ ਕਦੇ ਕੋਈ ਨਹੀਂ ਰਹਿੰਦਾ ਸੀ, ਨਾ ਉੱਥੇ ਕਦੇ ਕੋਈ ਵੀ ਗਿਆ, ਪਰ ਜਿਸ ਵੀ ਇਨਸਾਨ ਨੇ ਕੋਈ ਇਸ ਤਰ੍ਹਾਂ ਦੀਆਂ ਹਰਕਤਾਂ ਕਰਨੀਆਂ ਹੋਣ, ਉਹਨੂੰ ਹਮੇਸ਼ਾ ਫੜੇ ਜਾਣ ਦਾ, ਲੋਕਾਂ ਦੁਆਰਾ ਦੇਖੇ ਜਾਣ ਦਾ ਡਰ ਬਣਿਆ ਰਹਿੰਦਾ। ਤਾਂ ਇਸੇ ਕਰਕੇ ਇੱਕ ਦਿਨ jeffry epstein ਇਸ ਛੋਟੇ ਜਿਹੇ ਆਈਲੈਂਡ ਨੂੰ ਵੀ 22 ਮਿਲੀਅਨ ਡਾਲਰ ਦੇ ਵਿੱਚ ਖਰੀਦ ਲੈਂਦਾ। ਇਸ ਤੋਂ ਅੱਗੇ ਆਪਣੇ ਆਪ ਨੂੰ, ਆਪਣੀ ਦੁਨੀਆ ਨੂੰ ਲੋਕਾਂ ਤੋਂ ਬਿਲਕੁਲ ਅੱਡ ਰੱਖਣ ਲਈ jeffry epstein ਕੀ ਕਰਦਾ? ਬਹੁਤ ਸਾਰੀਆਂ ਸਮੁੰਦਰੀ ਅਰਚਿਨਸ ਨੂੰ ਖਰੀਦਦਾ। ਬਹੁਤ ਤਿੱਖੇ ਸੂਲਾਂ ਦੀ ਤਰ੍ਹਾਂ ਦੀ ਇਹ ਚੀਜ਼ ਹੁੰਦੀ ਆ ਤੇ ਇਹਨੂੰ ਆਪਣੇ ਪੂਰੇ ਦੇ ਪੂਰੇ ਆਈਲੈਂਡ ਦੇ ਆਸੇ-ਪਾਸੇ ਖਿਲਾਰ ਦਿੰਦਾ, ਤਾਂ ਕਿ ਕਦੇ ਵੀ ਕੋਈ ਰਾਤ ਬਰਾਤੇ ਕਿਸੇ ਕਿਸ਼ਤੀ ਦੇ ਉੱਪਰ ਕੋਈ ਵੀ ਬਹਾਦਰ ਪ੍ਰੈਸ ਰਿਪੋਰਟਰ ਜਾਂ ਕੋਈ ਜਸੂਸ ਆ ਕੇ jeffry epstein ਦੀ ਇਸ ਕਾਮ ਵਾਸਨਾ ਦੇ ਨਾਲ ਭਰੀ ਹੋਈ ਦੁਨੀਆ ਦੇ ਰੰਗ ਦੇ ਵਿੱਚ ਭੰਗ ਨਾ ਪਾ ਦੇਵੇ।
ਇੱਕ ਪਾਸੇ ਜਿੱਥੇ ਬਾਹਰੋਂ ਆਉਣ ਵਾਲੇ ਲੋਕਾਂ ਨੂੰ ਰੋਕਣ ਦੇ ਲਈ ਇਹ ਸਾਰੇ ਦੇ ਸਾਰੇ ਇੰਨੇ ਵੱਡੇ ਵੱਡੇ ਅਰਚਿਨਸ ਕਾਫੀ ਹੁੰਦੇ ਆ, ਕਿਉਂਕਿ ਕੋਈ ਵੀ ਬੋਟ, ਕੋਈ ਵੀ ਕਿਸ਼ਤੀ ਦੇ ਉੱਪਰ ਇਸ ਆਈਲੈਂਡ ਦੇ ਉੱਪਰ ਹੁਣ ਨਹੀਂ ਆ ਸਕਦਾ। ਦੂਸਰੇ ਪਾਸੇ ਜੈਫਰੀ ਐਪਸਟੀਨ ਦਾ ਜਿਹੜਾ ਇਹ ਆਈਲੈਂਡ ਹੁੰਦਾ, ਇਹ ਬਹੁਤ ਹੀ ਜ਼ਿਆਦਾ ਛੋਟਾ ਹੁੰਦਾ ਕਿਸੇ ਵੀ ਹਵਾਈ ਜਹਾਜ਼ ਦੇ ਇੱਥੇ ਲੈਂਡ ਕਰਨ ਦੇ ਲਈ। ਤਾਂ ਇਸੇ ਕਰਕੇ ਜੈਫਰੀ ਐਪਸਟੀਨ ਜਦੋਂ ਵੀ ਇਸ ਆਈਲੈਂਡ ਦੇ ਉੱਪਰ ਆਉਂਦਾ ਤਾਂ ਆਪਣਾ ਜਿਹੜਾ ਉਹਦਾ ਇੱਕ ਛੋਟਾ ਜਿਹਾ ਪ੍ਰਾਈਵੇਟ ਜਹਾਜ਼ ਹੁੰਦਾ, ਉਹਨੂੰ ਸੈਂਟ ਥਾਮਸ ਦੇ ਉੱਪਰ ਖੜਾ ਦਿੰਦਾ ਤੇ ਉੱਥੋਂ ਇੱਕ ਹੈਲੀਕਾਪਟਰ ਲੈ ਕੇ ਫਿਰ ਆਪਣੇ ਇਸ ਆਈਲੈਂਡ ਦੇ ਉੱਪਰ ਪਹੁੰਚਦਾ ਵਾ। ਤੇ ਲੋਕਲ ਲੋਕ ਜੈਫਰੀ ਐਪਸਟੀਨ ਦੇ ਇਸ ਛੋਟੇ ਜਿਹੇ ਪ੍ਰਾਈਵੇਟ ਜਹਾਜ਼ ਨੂੰ ਲੋਲਿਤਾ ਐਕਸਪ੍ਰੈਸ ਦਾ ਨਾਮ ਦਿੰਦੇ ਆ। ਹੁਣ ਲੋਲਿਤਾ ਕੀ ਆ, ਕੁਝ ਦੋਸਤਾਂ ਨੂੰ ਉਹਦੇ ਬਾਰੇ 'ਚ ਨਹੀਂ ਪਤਾ। ਲੋਲਿਤਾ ਸ਼ਬਦ ਜਿਹੜਾ ਹੈਗਾ ਉਹ ਹੁਣ ਛੋਟੀਆਂ ਬੱਚੀਆਂ ਦੇ ਨਾਲ ਕਾਮ ਵਾਸਨਾ ਦਾ ਜਿੰਨੇ ਵੀ ਚੀਜ਼ਾਂ ਹੁੰਦੀਆਂ ਨੇ ਉਹਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਜੁੜ ਚੁੱਕਿਆ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਨਾਵਲ ਦੇ ਕਰਕੇ। ਪਰ ਉਹ ਕਹਾਣੀ ਅਲੱਗ ਆ ਤੇ ਬਹੁਤ ਹੀ ਜ਼ਿਆਦਾ ਲੰਬੀ ਆ। ਪਰ ਜੈਫਰੀ ਐਪਸਟੀਨ ਦੇ ਇਸ ਪ੍ਰਾਈਵੇਟ ਛੋਟੇ ਜਿਹੇ ਜਹਾਜ਼ ਨੂੰ ਲੋਕਲ ਲੋਕ ਲੋਲਿਤਾ ਐਕਸਪ੍ਰੈਸ ਕਿਉਂ ਕਹਿੰਦੇ ਆ, ਉਹਦਾ ਕਾਰਨ ਹੁਣ ਆਪਾਂ ਭਲੀ ਭਾਂਤੀ ਜਾਣਦੇ ਹਾਂ, ਕਿਉਂਕਿ ਇਸੇ ਜਹਾਜ਼ ਦੇ ਵਿੱਚ ਭਰ ਭਰ ਕੇ ਛੋਟੀ ਉਮਰ, ਇੱਥੋਂ ਤੱਕ ਕਿ 12 ਸਾਲ ਤੱਕ ਦੀ ਉਮਰ ਦੀਆਂ ਬੱਚੀਆਂ ਨੂੰ ਇਸ ਆਈਲੈਂਡ ਦੇ ਉੱਪਰ ਲਿਜਾਇਆ ਜਾਂਦਾ ਸੀ। ਬਹੁਤ ਸਾਰੇ ਲੋਕਲ ਲੋਕਾਂ ਨੇ ਈਵਨ ਇੱਥੋਂ ਤੱਕ ਕਿਹਾ ਕਿ ਇਹਨਾਂ ਦੇ ਵਿੱਚੋਂ ਕੁਝ ਜਿਹੜੀਆਂ ਬੱਚੀਆਂ ਹੁੰਦੀਆਂ ਸੀ ਉਹ ਹਾਲੇ ਤੱਕ ਵੀ ਆਪਣੀ ਸਕੂਲ ਯੂਨੀਫਾਰਮ ਦੇ ਵਿੱਚ ਹੀ ਹੁੰਦੀਆਂ ਸੀ, ਜਿਵੇਂ ਆਪਾਂ ਪਿਛਲੇ ਆਪਣੇ ਐਪੀਸੋਡ ਦੇ ਵਿੱਚ ਵੀ ਗੱਲ ਕੀਤੀ ਸੀ। ਪਰ ਜੇ ਤੁਹਾਨੂੰ ਇਹ ਲੱਗਦਾ ਕਿ ਇਹ ਵਾਲਾ ਪ੍ਰਾਈਵੇਟ ਆਈਲੈਂਡ ਸਿਰਫ ਵਰਤਿਆ ਜਾਂਦਾ ਸੀ ਇਹਨਾਂ ਛੋਟੀ ਉਮਰ ਦੀਆਂ ਬੱਚੀਆਂ ਦੇ ਨਾਲ ਆਪਣੀ ਕਾਮ ਵਾਸਨਾ ਦਾ ਖੇਡ ਖੇਡਣ ਲਈ, ਤਾਂ ਤੁਸੀਂ ਬਿਲਕੁਲ ਗਲਤ ਹੋ। ਅਸਲ ਦੇ ਵਿੱਚ ਇੱਥੋਂ ਤਾਂ ਇਹ ਖੇਡ ਸਿਰਫ ਸ਼ੁਰੂ ਹੁੰਦੀ ਆ। ਇਹ ਚੀਜ਼ ਤਾਂ ਸਿਰਫ ਪਹਿਲਾ ਸਟੈਪ ਸੀ। ਇਸ ਤੋਂ ਅੱਗੇ ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਲੜਕੀਆਂ ਨੂੰ ਅਲੱਗ-ਅਲੱਗ ਦੁਨੀਆ ਦੇ ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਤਾਕਤਵਰ ਲੋਕਾਂ ਦੇ ਕੋਲੇ ਭੇਜਿਆ ਜਾਂਦਾ ਸੀ, ਜਿਹਦੀ ਆਪਾਂ ਗੱਲ ਕਰਾਂਗੇ ਤੇ ਉਹਨਾਂ ਦੇ ਵਿੱਚੋਂ ਕੁਝ ਲੋਕਾਂ ਦੇ ਨਾਮ ਵੀ ਲਵਾਂਗੇ ਆਪਣੇ ਅਗਲੇ ਵੀਡੀਓ ਦੇ ਵਿੱਚ, ਪਰ ਬਿਲਕੁਲ ਨਾਲ ਸਬੂਤਾਂ ਦੇ। ਬਹੁਤ ਸਾਰੀਆਂ ਉਹ ਵਾਲੀਆਂ ਲੜਕੀਆਂ ਅਗਲੇ ਵੀਡੀਓ ਦੇ ਵਿੱਚ ਸਾਹਮਣੇ ਆਉਣਗੀਆਂ, ਨਾਲ ਸਾਹਮਣੇ ਆਉਣਗੇ ਉਹਨਾਂ ਦੇ ਵਕੀਲ। ਅਗਲੀ ਚੀਜ਼, ਜਿਵੇਂ ਮੈਂ ਤੁਹਾਨੂੰ ਪਿਛਲੇ ਵੀਡੀਓ ਦੇ ਵਿੱਚ ਕਿਹਾ ਕਿ ਜਿਸ ਤਰ੍ਹਾਂ ਜੈਫਰੀ ਐਪਸਟੀਨ ਨੇ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਅਮੀਰ ਬੰਦਿਆਂ ਦੇ ਵਿੱਚੋਂ ਇੱਕ ਬਣਾ ਲਿਆ, ਵਿਕਟੋਰੀਆਜ਼ ਸੀਕ੍ਰੇਟ ਦੇ ਓਨਰ, ਸਭ ਤੋਂ ਪਹਿਲਾਂ ਬਹੁਤ ਸਾਰੀਆਂ ਅਲੱਗ-ਅਲੱਗ ਲੜਕੀਆਂ ਨੂੰ ਭੇਜ ਕੇ ਤੇ ਬਾਅਦ ਦੇ ਵਿੱਚੋਂ ਉਹਦੇ ਹੀ ਵੀਡੀਓ ਬਣਾ ਕੇ ਤੇ ਉਹਨੂੰ ਬਲੈਕਮੇਲ ਕਰਕੇ। ਸੇਮ ਇਹੀ ਚੀਜ਼ ਜੈਫਰੀ ਐਪਸਟੀਨ ਇਹਨਾਂ ਸਾਰੇ ਲੋਕਾਂ ਦੇ ਨਾਲ ਵੀ ਕਰਦਾ ਰਿਹਾ। ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਲੜਕੀਆਂ ਉਹਨਾਂ ਨੂੰ ਸਿਰਫ ਭੇਜਿਆ ਜਾਂਦਾ ਸੀ, ਪਰ ਕੁਝ ਲੜਕੀਆਂ ਇਸ ਤਰ੍ਹਾਂ ਦੀਆਂ ਸੀ ਜਿਹੜੀਆਂ ਜੈਫਰੀ ਐਪਸਟੀਨ ਦੇ ਲਈ ਇਹ ਬਲੈਕਮੇਲਿੰਗ ਵਾਲਾ ਤੇ ਜਾਂ ਫਿਰ ਕਹਿ ਲਓ ਵੀਡੀਓ ਨਾਲ ਦੀ ਨਾਲ ਬਣਾਉਣ ਵਾਲਾ ਕੰਮ ਵੀ ਕਰਦੀਆਂ ਸੀ। ਹੁਣ ਆਪਾਂ ਮੁੜਦੇ ਹਾਂ ਆਪਣੇ ਉਸੇ ਆਈਲੈਂਡ ਵੱਲ ਤੇ ਉਹਦੀ ਇਸ ajeebo gareeb ਬਿਲਡਿੰਗ ਦੇ ਵੱਲ। ਇਸ ਬਿਲਡਿੰਗ ਦੇ ਹਰ ਇੱਕ ਕੋਨੇ ਦੇ ਉੱਪਰ, ਹਰ ਇੱਕ ਬਾਥਰੂਮ, ਈਵਨ ਸਵਿਮਿੰਗ ਪੂਲ ਦੇ ਅੰਦਰ, ਹਰ ਇੱਕ ਕਮਰੇ ਦੇ ਅੰਦਰ ਬਹੁਤ ਸਾਰੇ ਛੋਟੇ-ਛੋਟੇ ਲੁਕਵੇਂ ਕੈਮਰੇ ਲੱਗੇ ਹੁੰਦੇ ਸੀ। ਹੁਣ ਇਸ ਆਈਲੈਂਡ ਦੇ ਉੱਪਰ ਜੋ ਕੁਝ ਵੀ ਹੋ ਰਿਹਾ ਸੀ, ਇਹਦੇ ਬਾਰੇ ਦੇ ਵਿੱਚ ਅਮਰੀਕਾ ਦੇ ਵੱਡੇ ਲੀਡਰਾਂ ਨੂੰ, ਉੱਥੋਂ ਦੀ ਲੋਕਲ ਪੁਲਿਸ ਨੂੰ ਕਿੰਨਾ ਕੁ ਜ਼ਿਆਦਾ ਪਤਾ ਸੀ, ਇਹਦੇ ਬਾਰੇ 'ਚ ਸਮਝਣ ਦੇ ਲਈ ਆਪਾਂ ਨੂੰ ਕੋਈ ਜ਼ਿਆਦਾ ਦਿਮਾਗ ਲਾਉਣ ਦੀ ਲੋੜ ਨਹੀਂ ਪੈਂਦੀ।
ਪਰ ਫਾਈਨਲੀ ਸਤੰਬਰ 2005 ਦੇ ਵਿੱਚ ਇੱਕ ਇਹੋ ਜਿਹੀ ਘਟਨਾ ਹੁੰਦੀ ਆ ਜਿਹੜੀ ਲੋਕਲ ਪੁਲਿਸ ਨੂੰ ਫੋਰਸ ਕਰ ਦਿੰਦੀ ਆ ਕੋਈ ਐਕਸ਼ਨ ਜੈਫਰੀ ਐਪਸਟੀਨ ਦੇ ਉੱਪਰ ਲੈਣ ਲਈ। ਪਾਮ ਬੀਚ ਦੇ ਉੱਪਰ ਲੋਕਲ ਪੁਲਿਸ ਇੱਕ 15 ਸਾਲ ਦੀ ਲੜਕੀ ਨੂੰ ਰੋਕਦੀ ਆ। ਉਹ ਕਾਰ ਬਹੁਤ ਹੀ ਜ਼ਿਆਦਾ ਹਾਈ ਸਪੀਡ ਦੇ ਉੱਪਰ ਚਲਾ ਰਹੀ ਹੁੰਦੀ ਆ ਤੇ ਪੂਰੀ ਤਰ੍ਹਾਂ ਦੇ ਨਾਲ ਨਸ਼ੇ ਦੇ ਵਿੱਚ ਹੁੰਦੀ ਆ। ਪੁਲਿਸ ਵਾਲਿਆਂ ਨੂੰ ਲੱਗਦਾ ਕਿ ਛੋਟਾ-ਮੋਟਾ ਰੈਗੂਲਰ ਕੇਸ ਆ ਤੇ ਗੱਲ ਇੱਥੇ ਹੀ ਖਤਮ ਹੋ ਜਾਊਗੀ, ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਪ੍ਰੋਬਲਮ ਇਹ ਆ ਕਿ ਇਹ 15 ਸਾਲ ਦੀ ਲੜਕੀ ਬੋਲਣਾ ਸ਼ੁਰੂ ਕਰ ਦਿੰਦੀ ਆ। ਪੁਲਿਸ ਵਾਲੇ ਇੱਕ ਬਹੁਤ ਵੱਡੀ ਗਲਤੀ ਕਰਦੇ ਆ ਜਦੋਂ ਇਸ ਲੜਕੀ ਨੂੰ ਪੁਲਿਸ ਸਟੇਸ਼ਨ ਲੈ ਜਾਂਦੇ ਆ ਤੇ ਪੁਲਿਸ ਸਟੇਸ਼ਨ ਜਾ ਕੇ ਇਹ ਲੜਕੀ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕਰਦੀ ਆ ਤੇ ਇੱਥੋਂ ਪਹਿਲੀ ਵਾਰੀ ਦੁਨੀਆ ਦੇ ਸਾਹਮਣੇ ਆਉਂਦਾ jeffry epstein ਦੀ ਦੁਨੀਆ ਦਾ ਉਹ ਕਾਲਾ ਸਿਆਹ ਪੱਖ। ਤੇ ਇਸ ਤੋਂ ਅੱਗੇ ਇਹ 15 ਸਾਲ ਦੀ ਲੜਕੀ ਪੁਲਿਸ ਵਾਲਿਆਂ ਨੂੰ ਇਹ ਦੱਸਦੀ ਆ ਕਿ ਕਿਵੇਂ ਉਹਨੂੰ ਪੈਸੇ ਦੇ ਲਾਲਚ ਦੇ ਵਿੱਚ ਇਸ ਆਈਲੈਂਡ ਦੇ ਉੱਪਰ ਲਿਜਾਇਆ ਗਿਆ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਉਹ jeffry epstein ਦੀ ਕਾਮ ਵਾਸਨਾ ਦਾ ਲਗਾਤਾਰ ਸ਼ਿਕਾਰ ਹੋ ਰਹੀ ਆ। ਤੇ ਸਿਰਫ ਉਹੀ ਨਹੀਂ, ਉਹਦੇ ਵਰਗੀਆਂ ਹੋਰ ਪਤਾ ਹੀ ਨਹੀਂ ਕਿੰਨੀਆਂ ਸੈਂਕੜੇ ਲੜਕੀਆਂ ਨੇ ਜਿਹੜੀਆਂ ਬਿਲਕੁਲ ਇਸੇ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੀਆਂ ਨੇ। ਅੱਗੇ ਇਹ ਲੜਕੀ ਪੁਲਿਸ ਵਾਲਿਆਂ ਨੂੰ ਇਹ ਦੱਸਦੀ ਆ ਕਿ ਜਦੋਂ ਮੈਨੂੰ ਇੱਥੇ ਪਹਿਲੀ ਵਾਰ ਲਿਜਾਇਆ ਗਿਆ ਤਾਂ ਮੈਂ ਇਹ ਦੇਖਿਆ ਕਿ jeffry epstein ਦਾ ਜਿਹੜਾ ਬੈੱਡਰੂਮ ਆ, ਉਹਦੇ ਵਿੱਚ ਬਹੁਤ ਸਾਰੀਆਂ ਮਸ਼ੀਨਾਂ ਇਸ ਤਰ੍ਹਾਂ ਦੀਆਂ ਪਈਆਂ ਜਿਹ ਤੋਂ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਕਿਸੇ ਘਰੇ ਨਹੀਂ ਬਲਕਿ ਕਿਸੇ ਡਾਕਟਰ ਦੇ ਕਲੀਨਿਕ ਦੇ ਉੱਪਰ ਪਹੁੰਚ ਚੁੱਕੇ ਹੋ। jeffry epstein ਦੇ ਪੂਰੇ ਦੇ ਪੂਰੇ ਘਰ ਦੇ ਵਿੱਚ ਬਹੁਤ ਸਾਰੇ ਅਸ਼ਲੀਲ ਖਿਡੌਣੇ ਪਏ ਆ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਮਨੁੱਖੀ ਗੁਪਤ ਅੰਗ ਪਏ ਆ, ਰਬੜ ਦੇ ਜਾਂ ਪਲਾਸਟਿਕ ਦੇ ਬਣੇ ਹੋਏ। jeffry epstein ਦੇ ਇਸ ਘਰ ਦੇ ਵਿੱਚ ਹਰ ਇੱਕ ਕੋਨੇ ਦੇ ਉੱਪਰ ਔਰਤਾਂ ਦੀਆਂ ਪੂਰੀ ਤਰ੍ਹਾਂ ਦੇ ਨਾਲ ਨਗਨ ਰੂਪ ਦੇ ਵਿੱਚ ਫੋਟੋਆਂ ਹਰ ਕਿਤੇ ਟੰਗੀਆਂ ਹੋਈਆਂ ਨੇ ਤੇ ਉਹਦੀ ਆਪਣੀ ਇੱਕ ਬਹੁਤ ਵੱਡੀ ਲਾਇਬ੍ਰੇਰੀ ਆ, ਕਿਤਾਬਾਂ ਦੀ ਨਹੀਂ ਬਲਕਿ ਅਸ਼ਲੀਲ ਵੀਡੀਓਜ਼ ਦੀ, ਅਸ਼ਲੀਲ ਫਿਲਮਾਂ ਦੀ। jeffry epstein ਦੇ ਇਸ ਘਰ ਦੇ ਅੰਦਰ ਬਹੁਤ ਸਾਰੇ ਇਸ ਤਰ੍ਹਾਂ ਦੇ ਜਾਨਵਰ ਨੇ ਜਿਹੜੇ ਅਸਲ ਦੇ ਵਿੱਚ ਮਰ ਚੁੱਕੇ ਆ, ਪਰ ਉਸ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਅੰਦਰ ਕੋਈ ਖਾਸ ਚੀਜ਼ਾਂ ਭਰ ਕੇ ਉਹਨਾਂ ਨੂੰ ਹੂਬਹੂ ਹਾਲੇ ਤੱਕ ਵੀ ਜਿਉਂਦੇ ਜਾਨਵਰਾਂ ਦੀ ਤਰ੍ਹਾਂ ਦਿਖਾਇਆ ਗਿਆ ਵਾ। ਇਸ ਇੰਨੇ ਵੱਡੇ ਆਲੀਸ਼ਾਨ ਮਹਿਲ ਦੇ ਅੰਦਰ ਸਿਰਫ ਇੱਕੋ ਇੱਕ ਕਿਤਾਬ ਪਈ ਆ, ਜਿਹੜੀ ਪਈ ਆ jeffry epstein ਦੇ ਬਹੁਤ ਵੱਡੇ ਟੇਬਲ ਦੇ ਉੱਪਰ। ਕੋਈ ਵੀ ਇਨਸਾਨ ਜਦੋਂ jeffry epstein ਦੇ ਕੰਮ ਕਰਨ ਦੇ ਕਮਰੇ ਦੇ ਵਿੱਚ ਪਹੁੰਚੂਗਾ ਤਾਂ ਸਭ ਤੋਂ ਪਹਿਲਾਂ ਉਹਦੀ ਨਿਗਾਹ ਪੈਂਦੀ ਆ ਇਸੀ ਟੇਬਲ ਤੇ ਉਹਦੇ ਉੱਪਰ ਰੱਖੀ ਹੋਈ ਇਸ ਕਿਤਾਬ ਵੱਲ। ਤੇ ਇਹ ਕਿਤਾਬ ਕੋਈ ਮੈਡੀਕਲ ਸਾਇੰਸ ਜਾਂ ਫਿਜ਼ਿਕਸ ਦੇ ਬਾਰੇ 'ਚ ਨਹੀਂ ਹੈਗੀ। ਇਹ ਕਿਤਾਬ ਆ ਕੁਝ ਇਸ ਤਰ੍ਹਾਂ ਦੇ ਪਾਦਰੀਆਂ ਦੇ ਬਾਰੇ 'ਚ ਜਿਹੜੇ ਆਪਣੇ ਅਸਲੀ ਧਰਮ ਦੇ ਰਸਤੇ ਤੋਂ ਭਟਕ ਚੁੱਕੇ ਆ ਤੇ ਉਹ ਇੱਕ ਦਿਨ ਇੱਕ ਲੜਕੀ ਨੂੰ ਅਗਵਾ ਕਰਕੇ ਆਪਣੇ ਇੱਕ ਤਹਿਖਾਨੇ ਦੇ ਵਿੱਚ ਲੈ ਆਉਂਦੇ ਆ ਤੇ ਉਸ ਤੋਂ ਬਾਅਦ ਉਹਦੇ ਨਾਲ ਜੋ ਉਹਨਾਂ ਦਾ ਦਿਲ ਕਰਦਾ ਤੇ ਜੋ ਕੁਝ ਇਨਸਾਨੀ ਦਿਮਾਗ ਸੋਚ ਵੀ ਨਹੀਂ ਸਕਦਾ, ਇਨਸਾਨੀ ਦਿਮਾਗ ਤੋਂ ਪਰੇ ਦੀਆਂ ਉਹ ਸਾਰੀਆਂ ਚੀਜ਼ਾਂ ਕਰਦੇ ਨੇ। ਸਿਰਫ ਇਸ ਇੱਕ ਕਹਾਣੀ ਦੇ ਬਾਰੇ ਦੇ ਵਿੱਚ ਆ ਇਹ ਕਿਤਾਬ। ਇੰਨੇ ਖੁਲਾਸਿਆਂ ਤੋਂ ਬਾਅਦ ਤੁਹਾਨੂੰ jeffry epstein ਦੇ ਦਿਮਾਗ ਤੇ ਉਹਦੀ ਦੁਨੀਆ ਦੇ ਬਾਰੇ 'ਚ ਚੰਗੀ ਤਰ੍ਹਾਂ ਦੇ ਨਾਲ ਪਤਾ ਲੱਗ ਸਕਦਾ।
ਇਸ ਲੜਕੀ ਨੂੰ ਮੀਡੀਆ ਨੇ ਨਾਮ ਦਿੱਤਾ ਆਰੀਆ ਦਾ, ਕਿਉਂਕਿ ਇਹਦੀ ਜਿਹੜੀ ਪਛਾਣ ਸੀ ਉਹ ਪੂਰੀ ਤਰ੍ਹਾਂ ਦੇ ਨਾਲ ਗੁਪਤ ਰੱਖੀ ਗਈ। ਆਰੀਆ ਨੇ ਇਸ ਤੋਂ ਅੱਗੇ ਇਹ ਦੱਸਿਆ ਕਿ ਜੈਫਰੀ ਐਪਸਟੀਨ ਨੂੰ ਪੂਰੇ ਦਿਨ ਦੇ ਵਿੱਚ ਕਮ ਸੇ ਕਮ 3 ਵਾਰ ਆਪਣੇ ਪੂਰੇ ਸਰੀਰ ਦੀ ਮਸਾਜ ਕਰਾਉਣ ਦਾ ਸ਼ੌਕ ਸੀ ਤੇ ਉਹ ਇਹ ਚੀਜ਼ ਹਰ ਰੋਜ਼ ਬਿਨਾਂ ਨਾਗਾ ਅਲੱਗ-ਅਲੱਗ ਲੜਕੀਆਂ ਤੋਂ ਕਰਵਾਉਂਦਾ ਸੀ।
And I would just get massages back, leave it in a drawer in the massage room.
ਲੜਕੀਆਂ ਨੂੰ ਇਸ ਆਈਲੈਂਡ ਦੇ ਉੱਪਰ ਲੈ ਕੇ ਆਉਣ ਦੇ ਤਰੀਕੇ ਅਲੱਗ-ਅਲੱਗ ਨੇ। ਕਿਸੇ ਨੂੰ ਪੈਸੇ ਦੇ ਲਾਲਚ ਦੇ ਕੇ। ਬਹੁਤ ਸਾਰੀਆਂ ਲੜਕੀਆਂ ਆਰੀਆ ਦੇ ਅਕੋਰਡਿੰਗ ਇਸ ਤਰ੍ਹਾਂ ਦੀਆਂ ਸੀ ਜਿਹੜੀਆਂ ਬਹੁਤ ਗਰੀਬ ਸੀ ਪਰ ਅੱਗੇ ਪੜ੍ਹਨਾ ਚਾਹੁੰਦੀਆਂ ਸੀ। ਇਹਨਾਂ ਲੜਕੀਆਂ ਨੂੰ ਜੈਫਰੀ ਐਪਸਟੀਨ ਤੇ ਉਹਦੇ ਬਹੁਤ ਸਾਰੇ ਏਜੰਟ ਇਹ ਕਹਿ ਕੇ ਇੱਥੇ ਲੈ ਕੇ ਆਏ ਕਿ ਤੁਸੀਂ ਹੋਰ ਕੁਝ ਨਹੀਂ ਕਰਨਾ, ਸਿਰਫ ਮਸਾਜ ਕਰਨੀ ਆ ਤੇ ਇਸ ਤੋਂ ਬਾਅਦ ਜਦੋਂ ਤੁਸੀਂ ਕਾਫੀ ਮਹੀਨੇ ਸਾਰਾ ਕੁਝ ਕਰ ਲਓਗੇ ਤਾਂ ਅਸੀਂ ਤੁਹਾਡੀ ਅੱਗੇ ਦੀ ਪੜ੍ਹਾਈ ਦਾ ਖਰਚਾ ਖੁਦ ਦੇਵਾਂਗੇ। ਆਰੀਆ ਨੇ ਅੱਗੇ ਇਹ ਦੱਸਿਆ ਕਿ ਇੱਕ ਇੱਕ ਮਸਾਜ ਦੇ ਸੈਸ਼ਨ ਦੇ ਉੱਪਰ ਇਹਨਾਂ 12, 13, 14 ਜਾਂ 15 ਸਾਲ ਦੀਆਂ ਲੜਕੀਆਂ ਨੂੰ 2-200 ਡਾਲਰ ਤੱਕ ਦੇ ਮਿਲਦੇ ਸੀ, ਜਿਹੜੇ ਕਿ ਇਹਨਾਂ ਲੜਕੀਆਂ ਦੇ ਲਈ ਇੱਕ ਬਹੁਤ ਹੀ ਜ਼ਿਆਦਾ ਵੱਡੀ ਅਮਾਉਂਟ ਆ।
Like, that's just what you're supposed to do. So I
ਪਰ ਜੇ ਇਹ ਲੜਕੀਆਂ ਇਸ ਤੋਂ ਵੀ ਜ਼ਿਆਦਾ ਪੈਸੇ ਕਮਾਉਣੇ ਚਾਹੁੰਦੀਆਂ ਤਾਂ ਉਹਨਾਂ ਦੇ ਲਈ ਸੀ ਇੱਕ ਸਪੈਸ਼ਲ ਕੰਮ ਜਿਹੜਾ ਕਿ ਜੈਫਰੀ ਐਪਸਟੀਨ ਇਹਨਾਂ ਨੂੰ ਦਿੰਦਾ ਸੀ। ਉਹ ਕੰਮ ਸੀ ਆਪਣੇ ਵਰਗੀਆਂ ਹੋਰ ਲੜਕੀਆਂ ਨੂੰ ਇੱਥੇ ਲੈ ਕੇ ਆਉਣਾ ਤੇ ਹਰ ਇੱਕ ਨਵੀਂ ਲਿਆਂਦੀ ਲੜਕੀ ਦੇ ਪਿੱਛੇ ਜਿਹੜੀ ਪੁਰਾਣੀ ਲੜਕੀ ਉਹਨੂੰ ਲੈ ਕੇ ਆਈ ਆ, ਉਹਨੂੰ ਉਹਦੇ ਲਈ ਐਕਸਟਰਾ $300 ਮਿਲਿਆ ਕਰਦੇ ਸੀ। ਆਪਣੇ ਅਗਲੇ ਕਿਸੇ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੇ ਵਿੱਚੋਂ ਕੁਛ ਇੱਕ ਲੜਕੀਆਂ ਦੇ ਵੀ ਵੀਡੀਓ ਦੇਖਾਂਗੇ, ਉਹਨਾਂ ਦੀ ਇੰਟਰਵਿਊਜ਼ ਦੇਖਾਂਗੇ ਅਮਰੀਕਾ ਦੇ ਬਹੁਤ ਵੱਡੇ ਚੈਨਲਸ ਦੇ ਉੱਪਰ, ਜਿਹੜੀਆਂ ਸਭ ਤੋਂ ਪਹਿਲਾਂ ਬਹੁਤ ਛੋਟੀ ਉਮਰ ਦੇ ਵਿੱਚ ਪੈਸੇ ਦੇ ਲਾਲਚ ਦੇ ਵਿੱਚ ਜਾਂ ਫਿਰ ਬਿਹਤਰ ਐਜੂਕੇਸ਼ਨ ਦੇ ਲਾਲਚ ਦੇ ਵਿੱਚ ਜੈਫਰੀ ਐਪਸਟੀਨ ਦੇ ਚੁੰਗਲ 'ਚ ਫਸਦੀਆਂ ਨੇ, ਪਰ ਉਸ ਤੋਂ ਬਾਅਦ ਜੈਫਰੀ ਐਪਸਟੀਨ ਦੇ ਲਈ ਅਗਲੇ ਕਿੰਨੇ ਸਾਲਾਂ ਤੱਕ ਦਲਾਲੀ ਦਾ ਕੰਮ ਵੀ ਕਰਦੀਆਂ ਨੇ। ਇਹ ਚੀਜ਼ ਮੈਂ ਇੱਥੇ ਤਾਂ ਬੋਲ ਰਿਹਾ ਕਿਉਂਕਿ ਤੁਹਾਡੇ ਵਿੱਚ ਸੁਣਨ ਵਾਲੇ ਕੁਝ ਦੋਸਤਾਂ ਨੂੰ ਇਹ ਨਾ ਲੱਗੇ ਕਿ ਇਹ ਸਿਰਫ ਕਹੀਆਂ ਸੁਣੀਆਂ ਕਹਾਣੀਆਂ ਨੇ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਜ਼ਿਕਰ ਕੀਤਾ, ਅੱਜ ਦਾ ਵੀਡੀਓ ਸਿਰਫ ਹੋਊਗਾ ਜੈਫਰੀ ਐਪਸਟੀਨ ਦੇ ਕਾਲੇ ਕਾਰਨਾਮਿਆਂ ਦੇ ਬਾਰੇ 'ਚ। ਅਗਲੇ ਵੀਡੀਓਜ਼ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰ ਸਾਹਮਣੇ ਆਉਣੇ ਸ਼ੁਰੂ ਹੋਣਗੇ। ਪੁਲਿਸ ਵਾਲੇ ਹੁਣ ਇਸ ਕੇਸ ਦੇ ਉੱਪਰ ਕੋਈ ਕੰਮ ਕਰਨਾ ਚਾਹੁੰਦੇ ਸੀ ਜਾਂ ਨਹੀਂ, ਪਰ ਇਸ ਤੋਂ ਪਹਿਲਾਂ ਕਿ ਉਹ ਕੋਈ ਵੀ ਐਕਟ ਕਰਦੇ, ਬਹੁਤ ਸਾਰੇ ਅਮਰੀਕਾ ਦੇ ਪੱਤਰਕਾਰਾਂ ਨੂੰ ਇਸ ਲੜਕੀ ਦੇ ਪੁਲਿਸ ਦੁਆਰਾ ਫੜੇ ਜਾਣ ਤੇ ਜੈਫਰੀ ਐਪਸਟੀਨ ਦੇ ਬਾਰੇ 'ਚ ਬਹੁਤ ਸਾਰੇ ਖੁਲਾਸੇ ਕਰਨ ਦੀ ਖਬਰ ਮਿਲ ਜਾਂਦੀ ਆ। ਤੇ ਇਸ ਤੋਂ ਬਾਅਦ ਜਦੋਂ ਆਰੀਆ, ਇਸ ਲੜਕੀ ਦਾ ਬਦਲਿਆ ਹੋਇਆ ਨਾਮ ਆ, ਇਹਦੇ ਤੋਂ ਪੱਤਰਕਾਰ ਇਹ ਪੁੱਛਦੇ ਨੇ ਕਿ ਕਿੰਨੀਆਂ ਲੜਕੀਆਂ ਉੱਥੇ 18 ਸਾਲ ਤੋਂ ਘੱਟ ਉਮਰ ਦੀਆਂ ਹੁੰਦੀਆਂ, ਤਾਂ ਆਰੀਆ ਇਹ ਬੋਲਦੀ ਆ ਕਿ ਤਕਰੀਬਨ ਸਾਰੀਆਂ ਦੀਆਂ ਸਾਰੀਆਂ। ਜਦੋਂ ਅੱਗੇ ਆਰੀਆ ਨੂੰ ਇਹ ਪੁੱਛਿਆ ਜਾਂਦਾ ਕਿ ਕੀ ਜੈਫਰੀ ਐਪਸਟੀਨ ਨੂੰ ਇਹਨਾਂ ਸਾਰੀਆਂ ਲੜਕੀਆਂ ਦੀ ਅਸਲ ਏਜ ਦੇ ਬਾਰੇ ਚੰਗੀ ਤਰ੍ਹਾਂ ਪਤਾ ਸੀ, ਕਿਉਂਕਿ 18 ਸਾਲ ਤੋਂ ਘੱਟ ਉਮਰ ਦੀ ਕਿਸੇ ਵੀ ਲੜਕੀ ਦੇ ਨਾਲ ਕੁਝ ਵੀ ਇਸ ਤਰ੍ਹਾਂ ਦਾ ਕਰਨਾ ਇੱਕ ਕਾਨੂੰਨਨ ਅਪਰਾਧ ਆ, ਤਾਂ ਆਰੀਆ ਨੇ ਅੱਗੇ ਕਿਹਾ ਕਿ ਜੈਫਰੀ ਐਪਸਟੀਨ ਨੂੰ ਇਸ ਚੀਜ਼ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਸੀ। ਉਹ ਅਕਸਰ ਇਹ ਚੀਜ਼ ਕਹਿੰਦਾ ਸੀ, ਜਿੰਨੀ ਜ਼ਿਆਦਾ ਉਮਰ ਛੋਟੀ, ਓਨਾ ਹੀ ਮੈਨੂੰ ਜ਼ਿਆਦਾ ਇੰਟਰਸਟ ਆ। ਆਰੀਆ ਦੇ ਇਸ ਖੁਲਾਸੇ ਤੋਂ ਬਾਅਦ ਸਭ ਤੋਂ ਪਹਿਲੀ ਇੱਕ ਲੜਕੀ ਮੀਡੀਆ ਦੇ ਸਾਹਮਣੇ ਆਉਂਦੀ ਆ ਤੇ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕਰਦੀ ਆ। ਤੇ ਇਹ ਲੜਕੀ ਸੀ ਫਰਾਂਸ ਦੀ ਗੋਇਫਰੇ। ਤੇ ਗੋਇਫਰੇ ਨੇ ਮੀਡੀਆ ਦੇ ਸਾਹਮਣੇ ਇਹ ਚੀਜ਼ ਮੰਨੀ ਕਿ ਮੈਨੂੰ ਜੈਫਰੀ ਐਪਸਟੀਨ ਨੇ ਦੁਨੀਆ ਦੇ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਪਾਵਰਫੁਲ ਪ੍ਰਾਈਮ ਮਿਨਿਸਟਰ ਦੇ ਕੋਲੇ ਸਮਾਂ ਬਿਤਾਉਣ ਦੇ ਲਈ ਭੇਜਿਆ। ਤੇ ਇਹ ਸੀਗਾ ਸਭ ਤੋਂ ਪਹਿਲਾ ਜੈਫਰੀ ਐਪਸਟੀਨ ਤੇ ਦੁਨੀਆ ਦੇ ਸਭ ਤੋਂ ਜ਼ਿਆਦਾ ਤਾਕਤਵਰ ਲੋਕਾਂ ਦੇ ਬਾਰੇ ਦੇ ਵਿੱਚ ਹੋਣ ਵਾਲਾ ਬਹੁਤ ਵੱਡਾ ਖੁਲਾਸਾ। ਇਹ ਗੱਲ ਉਦੋਂ ਤੋਂ ਚੱਲੀ ਆ ਤੇ ਅੱਜ ਤੱਕ ਵੀ ਚੱਲਦੀ ਆ ਰਹੀ ਆ ਤੇ ਅੱਜ ਇਹ ਪੂਰਾ ਦਾ ਪੂਰਾ ਕੇਸ ਟਰੰਪ ਸਾਹਿਬ ਹੋਣਾਂ ਦੇ ਗਲੇ ਦੀ ਹੱਡੀ ਬਣ ਚੁੱਕਿਆ। ਅਗਲੇ ਵੀਡੀਓਜ਼ ਦੇ ਵਿੱਚ ਆਪਾਂ ਗੱਲ ਕਰਾਂਗੇ ਈਵਨ ਡੋਨਾਲਡ ਟਰੰਪ ਦੇ ਜੈਫਰੀ ਐਪਸਟੀਨ ਦੇ ਨਾਲ ਬਹੁਤ ਹੀ ਜ਼ਿਆਦਾ ਨੇੜਤਾ ਦੀ। ਤੇ ਸਿਰਫ ਕੱਲੀ ਗੋਇਫਰੇ ਨੇ ਦੁਨੀਆ ਦੇ ਇੰਨੇ ਜ਼ਿਆਦਾ ਵੱਡੇ ਲੋਕਾਂ ਦੇ ਨਾਮ ਲੈਤੇ, ਤਾਂ ਇਸੇ ਚੀਜ਼ ਤੋਂ ਅਮਰੀਕਾ ਦੇ ਪੱਤਰਕਾਰਾਂ ਨੂੰ, ਪੁਲਿਸ ਵਾਲਿਆਂ ਨੂੰ ਤੇ ਪੂਰੇ ਦੇ ਪੂਰੇ ਸਮਾਜ ਨੂੰ ਪਤਾ ਲੱਗ ਗਿਆ ਕਿ ਇਹ ਕਹਾਣੀ ਕੋਈ ਬਹੁਤ ਛੋਟੀ ਨਹੀਂ, ਇਹ ਕੁਝ ਬਹੁਤ ਹੀ ਵੱਡਾ ਨਿਕਲ ਕੇ ਸਾਹਮਣੇ ਆਉਣ ਵਾਲਾ ਵਾ। ਇਸ ਤੋਂ ਬਾਅਦ ਗੋਇਫਰੇ ਨੇ ਇਹ ਕਿਹਾ ਕਿ ਮੈਨੂੰ ਇੱਕ ਵਾਰ ਐਪਸਟੀਨ ਨੇ ਹਾਰਵਰਡ ਯੂਨੀਵਰਸਿਟੀ ਦੇ ਇੱਕ ਬਹੁਤ ਹੀ ਵੱਡੇ ਪ੍ਰੋਫੈਸਰ ਐਲਨ ਡਰਸ਼ੋਵਿਟਸ ਕੋਲੇ, ਵਿਕਟੋਰੀਆ ਸੀਕ੍ਰੇਟ ਦੇ ਬੌਸ ਜਿਹਦੀ ਆਪਾਂ ਗੱਲ ਪਿਛਲੇ ਵੀਡੀਓ ਦੇ ਵਿੱਚ ਕੀਤੀ ਹੈ ਲੈਸ ਵੈਕਸਨਰ ਦੇ ਕੋਲੇ, ਅਮਰੀਕਾ ਦੇ ਸਭ ਤੋਂ ਵੱਡੇ ਹੈਜ ਫੰਡ ਇਨਵੈਸਟਰਸ ਦੇ ਵਿੱਚੋਂ ਇੱਕ ਗਲੈਨ ਡਬਲਿਨ ਦੇ ਕੋਲੇ ਤੇ ਅਮਰੀਕਾ ਦੇ ਪੁਰਾਣੇ US peace envoy George Mitchell ਦੇ ਕੋਲੇ ਕਾਫੀ ਵਾਰ ਭੇਜਿਆ। ਹੁਣ ਆਪਾਂ ਗੱਲ ਕਰਦੇ ਹਾਂ ਜੈਫਰੀ ਐਪਸਟੀਨ ਦੇ ਕੁਝ ajeebo gareeb ਵਿਚਾਰਾਂ ਦੇ ਬਾਰੇ 'ਚ। ਜੈਫਰੀ ਐਪਸਟੀਨ ਨੇ ਬਹੁਤ ਵਾਰ ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਆਪਣੇ ਕਲੋਜ਼ ਲੋਕਾਂ ਨੂੰ ਇੱਕ ਖਾਸ ਗੱਲ ਕਹੀ। ਉਹ ਇਹ ਸੀ ਕਿ ਉਹਦੇ ਜਿਹੜੇ ਆਪਣੇ ਜੀਨਸ ਨੇ ਉਹ ਨਾਰਮਲ ਮਰਦਾਂ ਤੋਂ ਬਹੁਤ ਹੀ ਜ਼ਿਆਦਾ ਸਟਰੋਂਗ ਨੇ ਤੇ ਉਹ ਚਾਹੁੰਦਾ ਕਿ ਦੁਨੀਆ ਦੀਆਂ ਜ਼ਿਆਦਾ ਤੋਂ ਜ਼ਿਆਦਾ ਔਰਤਾਂ ਦੀ ਕੁੱਖ ਦੇ ਵਿੱਚੋਂ ਉਹਦੇ ਆਪਣੇ ਬੱਚੇ ਪੈਦਾ ਹੋਣ ਤਾਂ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਬਿਹਤਰ ਰੇਸ ਪੈਦਾ ਹੋ ਸਕੇ। ਇਸ ਤੋਂ ਅੱਗੇ ਜੈਫਰੀ ਐਪਸਟੀਨ ਨੇ ਇਹ ਵੀ ਕਿਹਾ ਕਿ ਜਿਹੜਾ ਉਹਦਾ ਮੈਕਸੀਕੋ ਦੇ ਵਿੱਚ ਇੱਕ ਰੈਂਚ ਆ, ਉੱਥੇ ਲਗਾਤਾਰ ਔਰਤਾਂ ਦੀ ਸਪਲਾਈ ਕੀਤੀ ਜਾਣੀ ਚਾਹੀਦੀ ਆ। ਇੱਥੇ ਉਹ ਸ਼ਬਦ ਔਰਤਾਂ ਇਸ ਤਰ੍ਹਾਂ ਦੇ ਨਾਲ ਨਹੀਂ ਵਰਤ ਰਿਹਾ ਜਿਵੇਂ ਆਪਾਂ ਕਿਸੇ ਇਨਸਾਨ ਦੇ ਬਾਰੇ ਦੇ ਵਿੱਚ ਕਹਿ ਰਹੇ ਹਾਂ। ਸਪਲਾਈ ਇਸ ਤਰ੍ਹਾਂ ਦੇ ਨਾਲ ਉਹ ਵਰਡ ਯੂਜ਼ ਕਰ ਰਿਹਾ ਜਿਵੇਂ ਆਪਾਂ ਕਿਸੇ ਨਾਰਮਲ ਡੇਲੀ ਯੂਜ਼ ਕਰਨ ਵਾਲੀ ਪ੍ਰੋਡਕਟ ਦੀ ਗੱਲ ਕਰ ਰਹੇ ਹੋਈਏ। ਤਾਂ ਜੈਫਰੀ ਐਪਸਟੀਨ ਇਹ ਕਹਿੰਦਾ ਕਿ ਮੇਰੇ ਉਸ ਰੈਂਚ ਦੇ ਉੱਪਰ ਅਲੱਗ-ਅਲੱਗ ਔਰਤਾਂ ਨੂੰ ਭੇਜਿਆ ਜਾਣਾ ਚਾਹੀਦਾ ਤਾਂ ਕਿ ਮੈਂ ਉਹਨਾਂ ਤੋਂ ਜ਼ਿਆਦਾ ਤੋਂ ਜ਼ਿਆਦਾ ਆਪਣੇ ਬੱਚੇ ਪੈਦਾ ਕਰ ਸਕਾਂ। ਦੁਨੀਆ ਦੀ ਸਭ ਤੋਂ ਜ਼ਿਆਦਾ ਮਸ਼ਹੂਰ ਯੂਨੀਵਰਸਿਟੀ ਹਾਰਵਰਡ ਦੇ ਵਿੱਚ ਦਿੱਤੇ ਹੋਏ ਆਪਣੇ ਇੱਕ ਲੈਕਚਰ ਦੇ ਵਿੱਚ, ਹਾਂ ਬਿਲਕੁਲ ਤੁਸੀਂ ਸਹੀ ਸੁਣਿਆ, ਇੱਕ ਟਾਈਮ ਦੇ ਉੱਪਰ ਇਹ ਇਨਸਾਨ ਦੁਨੀਆ ਦੀ ਸਭ ਤੋਂ ਮਸ਼ਹੂਰ ਯੂਨੀਵਰਸਿਟੀ ਹਾਰਵਰਡ ਦੇ ਵਿੱਚ ਲੈਕਚਰ ਵੀ ਦਿਆ ਕਰਦਾ ਸੀ। ਤਾਂ ਆਪਣੇ ਇੱਕ ਲੈਕਚਰ ਦੇ ਵਿੱਚ ਐਪਸਟੀਨ ਨੇ ਇੱਥੋਂ ਤੱਕ ਬੋਲਿਆ ਕਿ ਜਿਹੜਾ ਹਾਲੇ ਤੱਕ ਦਾ ਲੋਕ ਜ਼ੋਰ ਲਾ ਰਹੇ ਆ ਗਰੀਬਾਂ ਨੂੰ ਬਚਾਉਣ ਦਾ, ਉਹ ਪੂਰੀ ਤਰ੍ਹਾਂ ਦੇ ਨਾਲ ਬੇਅਰਥ ਆ, ਉਹਦਾ ਕੋਈ ਵੀ ਮਤਲਬ ਨਹੀਂ ਹੈ। ਦੁਨੀਆ ਦੇ ਜਿੰਨੇ ਵੀ ਗਰੀਬ ਲੋਕ ਨੇ ਉਹਨਾਂ ਸਾਰਿਆਂ ਨੂੰ ਭੁੱਖ ਦੇ ਨਾਲ ਮਰਨ ਦੇਣਾ ਚਾਹੀਦਾ। ਇਹ ਚੀਜ਼ ਜੈਫਰੀ ਐਪਸਟੀਨ ਨੇ ਔਨ ਰੈਕੋਰਡ ਸਾਰਿਆਂ ਦੇ ਸਾਹਮਣੇ ਬੋਲੀ ਆ। ਅੱਗੇ ਉਹਨੇ ਇਹ ਕਿਹਾ ਕਿ ਇਹਦੇ ਨਾਲ ਇੱਕ ਤਾਂ ਪੂਰੀ ਦੁਨੀਆ ਦੇ ਵਿੱਚੋਂ ਗਰੀਬੀ ਖਤਮ ਹੋਊਗੀ ਤੇ ਨਾਲ ਦੀ ਨਾਲ ਹੀ ਜਿਹੜੀ ਪੋਪੂਲੇਸ਼ਨ ਇੰਨੀ ਜ਼ਿਆਦਾ ਵੱਧ ਰਹੀ ਆ ਉਹਦੇ ਉੱਪਰ ਵੀ ਕੰਟਰੋਲ ਕੀਤਾ ਜਾ ਸਕਦਾ।
ਤੇ ਅੱਜ ਦੇ ਆਪਣੇ ਵੀਡੀਓ ਦੀ ਇੱਕ ਸਭ ਤੋਂ ਆਖਰੀ ਗੱਲ ਜੈਫਰੀ ਐਪਸਟੀਨ ਦੇ ਬਾਰੇ 'ਚ। ਬਾਅਦ ਦੇ ਵਿੱਚ ਜਦੋਂ ਗੱਲਾਂ ਨਿਕਲਦੀਆਂ ਨੇ, ਸੱਚ ਸਾਹਮਣੇ ਆਉਂਦਾ। ਜੈਫਰੀ ਐਪਸਟੀਨ ਦੇ ਇਸੇ ਆਈਲੈਂਡ ਦੇ ਉੱਪਰ ਕੰਮ ਕਰਨ ਵਾਲੇ ਕੁਝ ਕਰਮਚਾਰੀਆਂ ਨੇ ਇਹ ਵੀ ਦੱਸਿਆ ਕਿ ਜੈਫਰੀ ਐਪਸਟੀਨ ਨੂੰ ਇੱਕ ਹੋਰ ਬਹੁਤ ਹੀ ਜ਼ਿਆਦਾ ਕਾਲਾ ਸਿਆਹ ਸ਼ੌਕ ਸੀ, ਤੇ ਉਹ ਸ਼ੌਕ ਸੀ ਇਸ ਤਰ੍ਹਾਂ ਦੀਆਂ ਸੰਸਥਾਵਾਂ ਦੇ ਵਿੱਚ ਜਾਣ ਦਾ, ਆਰਗੇਨਾਈਜੇਸ਼ਨ ਜਾਣ ਦਾ, ਜਿੱਥੇ ਉਹਨਾਂ ਔਰਤਾਂ ਨੂੰ ਰੱਖਿਆ ਜਾਂਦਾ ਜਿਹੜੀਆਂ ਮਾਨਸਿਕ ਤੌਰ ਦੇ ਉੱਪਰ ਠੀਕ ਨਹੀਂ ਹੁੰਦੀਆਂ। ਤੇ ਜੈਫਰੀ ਐਪਸਟੀਨ ਅਕਸਰ ਸ਼ਰਾਬ ਦੇ ਨਸ਼ੇ ਦੇ ਵਿੱਚ ਆਪਣੀਆਂ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਦੇ ਖੁਲਾਸੇ ਕਰਦਾ ਸੀ, ਜਿੱਥੇ ਉਹ ਇਹ ਕਹਿੰਦਾ ਸੀ ਕਿ ਮੈਂ ਇਹਨਾਂ ਜਗ੍ਹਾ ਦੇ ਉੱਪਰ ਜਾਣਾ ਤੇ ਇਹਨਾਂ ਔਰਤਾਂ ਦੇ ਨਾਲ ਉਹ ਸਾਰਾ ਕੁਝ ਕਰਦਾ ਜਿਹੜਾ ਮੈਂ ਕਰਨਾ ਚਾਹੁੰਦਾ ਵਾਂ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਇੰਨਾ ਕੁ ਪਤਾ ਲੱਗ ਗਿਆ ਹੋਊ ਕਿ ਕਿਸ ਤਰ੍ਹਾਂ ਦਾ ਇਨਸਾਨ ਸੀ ਜੈਫਰੀ ਐਪਸਟੀਨ। ਪਰ ਅੱਜ ਦਾ ਵੀਡੀਓ ਸਿਰਫ ਜੈਫਰੀ ਐਪਸਟੀਨ ਤੱਕ ਰੁਕਿਆ। ਅਗਲੇ ਵੀਡੀਓਜ਼ ਦੇ ਵਿੱਚ ਦੁਨੀਆ ਦੇ ਬਹੁਤ ਸਾਰੇ ਵੱਡੇ ਨਾਮ ਜੈਫਰੀ ਐਪਸਟੀਨ ਦੇ ਨਾਲ ਖੜੇ ਨਜ਼ਰ ਆਉਣਗੇ, ਤੇ ਨਾਲ ਦੀ ਨਾਲ ਹੀ ਨਜ਼ਰ ਆਉਣਗੀਆਂ ਬਹੁਤ ਸਾਰੀਆਂ ਉਹ ਵਾਲੀਆਂ ਲੜਕੀਆਂ ਜਿਹੜੀਆਂ ਕਦੇ ਨਾ ਕਦੇ ਜੈਫਰੀ ਐਪਸਟੀਨ ਦਾ ਸ਼ਿਕਾਰ ਬਣੀਆਂ ਨੇ। ਤੇ ਇਹਨਾਂ ਤੋਂ ਇਲਾਵਾ ਹਾਲੇ ਹੋਰ ਬਹੁਤ ਕੁਝ ਇਸ ਕੇਸ ਦੇ ਵਿੱਚ ਬਾਕੀ ਆ।